CISF ਦੇ ਅਧਿਕਾਰੀ ਜੋ ਹੈ ਸੁਰੱਖਿਆ ਸੰਭਾਲਣਗੇ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਪਰ ਇਸ ਦੇ ਬਾਵਜੂਦ ਹੁਣ CISF ਦੇ ਕਰਮਚਾਰੀਆਂ ਦੇ ਵੱਲੋਂ BBMB ਦੀ ਜੋ ਹੈ ਸੁਰੱਖਿਆ ਸੰਭਾਲੀ ਜਾਣੀ ਹੈ। ਬਕਾਇਦਾ ਕੇਂਦਰ ਦੇ ਵੱਲੋਂ ਰਿਹਾਇਸ਼ ਦਾ ਵੀ ਖਾਸ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ 31 ਅਗਸਤ ਤੋਂ BBMB ਦੀ ਸੁਰੱਖਿਆ CISF ਦੇ ਜਵਾਨ ਸੰਭਾਲਦੇ ਹੋਏ ਨਜ਼ਰ ਆਣਗੇ। ਪੰਜਾਬ ਸਰਕਾਰ ਲਗਾਤਾਰ ਵਿਰੋਧ ਜਤਾ ਰਹੀ ਹੈ, ਪਰ ਇਸ ਦੇ ਬਾਵਜੂਦ ਕੇਂਦਰ ਸਰਕਾਰ ਦੇ ਵੱਲੋਂ ਰਿਹਾਇਸ਼ ਦਾ ਵੀ ਜੋ ਹੈ ਖਾਸ ਪ੍ਰਬੰਧ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ 12 ਅਗਸਤ ਨੂੰ CISF ਦੇ IG ਨੇ ਵੀ ਡੈਮ ਦਾ ਦੌਰਾ ਕੀਤਾ ਸੀ। ਤਾਂ ਲਗਾਤਾਰ BBMB ਨੂੰ ਲੈ ਕੇ ਹਰਿਆਣਾ ਅਤੇ ਪੰਜਾਬ ਦੇ ਵਿੱਚ ਰੇੜਕਾ ਬਰਕਰਾਰ ਹੈ। ਇਸੀ ਵਿਚਾਲੇ ਹੁਣ CISF ਦੇ ਅਧਿਕਾਰੀਆਂ ਨੂੰ ਸੁਰੱਖਿਆ ਦੀ ਜੋ ਹੈ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਹਾਲਾਂਕਿ ਪੰਜਾਬ ਸਰਕਾਰ ਦਾ ਕੀ ਸਟੈਂਡ ਰਹਿਣ ਵਾਲਾ ਹੈ, ਕਿਉਂਕਿ ਲਗਾਤਾਰ ਸੂਬਾ ਸਰਕਾਰ ਹੈ ਜੋ ਹੈ ਵਿਰੋਧ ਕਰਦੀ ਹੋਈ ਨਜ਼ਰ ਆਈ ਹੈ। ਤਾਂ 11 ਤੇ 12 ਅਗਸਤ ਦੀ ਗੱਲ ਕਰੀਏ ਤਾਂ ਨੰਗਲ ਦਾ ਦੌਰਾ CISF ਦੀ ਇੱਕ ਟੀਮ ਦੇ ਵੱਲੋਂ ਕੀਤਾ ਗਿਆ ਸੀ, ਜਿਸ ਦੀ ਅਗਵਾਈ ਖੁਦ IG ਪੱਧਰ ਦੇ ਅਧਿਕਾਰੀ ਦੇ ਵੱਲੋਂ ਕੀਤੀ ਗਈ ਸੀ। ਤਾਂ ਇਸ ਦੌਰਾਨ ਸੈਨਿਕਾਂ ਦੇ ਠਹਿਰਨ ਦੇ ਲਈ ਵੀ ਤਿਆਰ ਕੀਤੇ ਜਾ ਰਹੇ ਘਰਾਂ ਦਾ ਨਿਰੀਖਣ ਕੀਤਾ ਗਿਆ ਸੀ ਅਤੇ ਵੱਖ-ਵੱਖ ਬਲਾਕਾਂ ਦੇ ਵਿੱਚ CISF ਜਵਾਨਾਂ ਨੂੰ ਘਰ ਵੀ ਦਿੱਤੇ ਜਾਣਗੇ। ਤਾਂ 31 ਅਗਸਤ ਤੋਂ BBMB ਦੀ ਤਸਵੀਰ ਵੱਖਰੀ ਹੋਣ ਵਾਲੀ ਹੈ, ਕਿਉਂਕਿ ਕੇਂਦਰ ਦੀ ਜੋ ਹੈ ਖਾਸ ਟੀਮ CISF ਦੇ ਅਧਿਕਾਰੀ ਹੁਣ ਇਸ ਦੀ ਜੋ ਹੈ ਸਾਂਭ ਸੰਭਾਲ ਕਰਦੇ ਹੋਏ ਵੀ ਨਜ਼ਰ ਆਣਗੇ।